ਤੈਨੂੰ ਠੇ'ਕੇ ਤੋਂ ਲਿਆਉਣਾ ਪੈਂਦਾ ਚੱਕ ਕੇ ਨਿੱਤ ਵੱਡਿਆ ਸ਼ਰਾਬੀਆ, ਉਹ ਮੇਰਾ ਗੀਤ ਸੀਗਾ।
ਪੜ੍ਹਦੇ ਨੇ। ਹਾਂ।
ਐਕਚੁਅਲੀ ਗੁਰਦੀਪ, ਉਹ ਮਤਲਬ ਐਕਟ ਦਾ ਸਿਖਰ ਹੈ।
ਹੂੰ
ਮੈਂ ਦੇਖੋ ਕਦੇ ਵੀ ਗਾਣੇ ਨੂੰ ਉਹਦਾ ਪਾਤਰ ਬਣ ਕੇ ਉਭਾਰਦਾ। ਜਦੋਂ ਵੀ ਕੋਈ ਗੀਤ ਗਾਉਣਾ, ਕੋਈ ਵੀ, ਮੈਂ ਉਹਦੇ 'ਚ ਖੁੱਭ ਜਾਂਦਾ। ਉਹ ਇਹ ਇੱਕ ਸ਼ਰਾਬੀ ਦਾ ਉਹ ਰੋਲ ਹੈ ਵੀ ਸ਼ਰਾਬ ਪੀ ਕੇ ਬੰਦਾ ਕਿੰਨਾ ਬੇਹੁਦਾ ਹੋ ਜਾਂਦਾ, ਕਿੰਨਾ ਸਮਾਜ ਦਾ ਨੁਕਸਾਨ ਕਰਦਾ, ਕਿੰਨਾ ਆਪਣੀ ਸਿਹਤ ਦਾ ਨੁਕਸਾਨ ਕਰਦਾ, ਕਿੰਨਾ ਆਪਣੀ ਪੋਕਟ ਦਾ ਨੁਕਸਾਨ ਕਰਦਾ ਅਤੇ ਕਿਵੇਂ ਬੱਚਿਆਂ ਨੂੰ ਅਤੇ ਔਰਤਾਂ ਨੂੰ ਡਿਸਟਰਬ ਕਰਦੇ ਆ ਸ਼ਰਾਬੀ। ਉਹ ਮੈਂ ਐਕਟ ਕਰਕੇ ਦੱਸਦਾ ਹੁੰਦਾ। ਮੈਂ ਕਹਿ ਵੀ ਦਿੰਦਾ ਹੁੰਦਾ ਸਟੇਜ 'ਤੇ ਵੀ ਜੇ ਤੁਹਾਡੇ ਇੰਨੇ ਹਜ਼ਾਰਾਂ ਲੋਕਾਂ 'ਚੋਂ ਕਿਸੇ ਇੱਕ ਬੰਦੇ ਨੇ ਵੀ ਮੇਰੀ ਇਹ ਐਕਟਿੰਗ ਦੇਖ ਕੇ ਸ਼ਰਾਬ ਛੱਡਤੀ ਤਾਂ ਮੈਂ ਸਮਝੂੰਗਾ ਵੀ ਮੈਂ ਆਪਣੇ ਜੀਵਨ ਦੇ ਮਕਸਦ ਦੇ ਵਿੱਚ ਸਫਲ ਹੋ ਗਿਆ।
ਹੂੰ ਹੂੰ
ਮਤਲਬ ਉਹ ਕਰਦਾ ਤਾਂ ਮੈਨੂੰ ਐਕਟ ਇਸ ਕਰਕੇ ਹੈ ਅਤੇ ਲੋਕਾਂ ਨੂੰ ਬਹੁਤਿਆਂ ਨੂੰ ਪਹਿਲਾਂ ਪਹਿਲਾਂ ਕਿ ਹੁਣ ਵੀ ਬਹੁਤ ਸਾਰੇ ਆ ਦੇਖ ਲਿਓ ਤੁਹਾਡੇ ਕਮੈਂਟਾਂ 'ਚ ਹੀ ਹੈ ਨਾ, ਜਿਹੜੇ ਵਿਦਵਾਨ ਨੇ ਨਾ ਫੇਸਬੁੱਕੀ,
ਹੂੰ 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 ਹੂੰ।
ਜਿਨ੍ਹਾਂ ਨੂੰ ਪਤਾ ਹੀ ਕੱਖ ਨਹੀਂ, ਅਤੇ ਉਹ ਕਿਹੋ ਜਿਹੀਆਂ ਕਿਹੋ ਜਿਹੀਆਂ ਗੱਲਾਂ ਕਰਦੇ ਆ ਅਤੇ ਕੀ ਕੀ।
ਨਹੀਂ, ਇਹ ਤੁਸੀਂ ਡਰਿੰਕ ਕਦੇ ਵੀ ਨਹੀਂ ਕੀਤੀ ਹੈਗੀ ਵੈਸੇ ਅਸਲ ਦੇ ਵਿੱਚ ਗੱਲ ਕਰੀਏ?
ਨਾ, ਮੈਂ ਕੋਲਡ ਡਰਿੰਕ ਵੀ ਨਹੀਂ ਪੀਂਦਾ ਜੀ। ਮੈਂ ਤਾਂ ਅੱਜ ਤੱਕ ਕੋਲਡ ਡਰਿੰਕ ਨਹੀਂ ਟੇਸਟ ਕੀਤੀ ਪੂਰੀ ਲਾਈਫ 'ਚ।
ਹੂੰ।
ਬਹੁਤ ਥਾਈਂ ਬੋਲਿਆ ਮੈਂ, ਅੱਜ ਤੱਕ ਕੋਲਡ ਡਰਿੰਕ ਟੇਸਟ ਨਹੀਂ ਕੀਤੀ ਇਸ ਬੰਦੇ ਨੇ।
ਬਚਪਨ ਤੋਂ ਹੀ?
ਬਚਪਨ ਤੋਂ ਹੀ ਮੈਂ ਬਹੁਤ ਕੰਟਰੋਲ ਰੱਖਦਾ ਸਿਹਤ ਦਾ, ਬਹੁਤ ਬਹੁਤ ਮੇਰਾ ਮਤਲਬ ਸਖਤ ਕੰਟਰੋਲ ਹੈ। ਮੈਂ ਆਪਣੇ ਸਿਧਾਂਤਾਂ ਤੋਂ ਕਦੇ ਨਹੀਂ ਡਿੱਗਦਾ, ਕਦੇ ਵੀ ਸਮਝੌਤਾ ਨਹੀਂ ਕਰਦਾ ਵੀ ਚਲੋ ਯਾਰ ਹੁਣ ਐਂ ਕਰ ਲਓ, ਚਲੋ ਦੇਖੋ, ਨਾ, ਇੱਦਾਂ ਦਾ ਨਹੀਂ।
ਹੂੰ। ਜ਼ਿਆਦਾਤਰ ਤਾਂ ਕਲਾਕਾਰ ਇਹ ਦੇਖਿਆ ਨਾ ਵੀ ਜਦੋਂ ਕਲਾਕਾਰ ਬਹਿੰਦੇ ਨੇ ਆਪਸ ਦੇ ਵਿੱਚ, ਇੱਕ ਤਰ੍ਹਾਂ ਦਾ ਸਟਾਫ ਬਣਾ ਲੈਂਦਾ ਇੱਕ ਨਾ ਵੀ ਅਸੀਂ ਬੈਠੇ ਹਾਂ, ਮਹਿਫਲ ਜੰਮ ਗਈ ਆ, ਜ਼ਰੂਰ ਪੈਗ ਸ਼ੈਗ ਜਿਹੜਾ ਚਲਾ ਲੈਂਦੇ ਨੇ ਇਸ ਚੀਜ਼ ਦੇ ਵਿੱਚ। ਕਦੇ ਉਹ ਨਹੀਂ ਮਨ ਕੀਤਾ?
ਨਹੀਂ, ਹੁਣ ਤਾਂ ਖੈਰ ਰਿਵਾਜ਼ ਹੀ ਨਹੀਂ ਰਿਹਾ। ਜਿਹੜੀ ਨਵੀਂ ਜਨਰੇਸ਼ਨ ਹੈ, ਨਵੇਂ ਜਿਹੜੇ ਸਾਡੇ ਬੱਚੇ ਨੇ ਇਸ ਲਾਈਨ ਦੇ ਵਿੱਚ, ਉਹ ਤਾਂ ਰਲ ਮਿਲ ਕੇ ਬਹਿੰਦੇ ਨੇ, ਉਹ ਤਾਂ ਗੀਤਾਂ 'ਚ ਹੀ ਮੁਕਾਬਲਾ ਕਰੀ ਜਾਂਦੇ ਆ।
ਹੂੰ
ਹਾਂਜੀ, ਹੁਣ ਤਾਂ ਉਹ ਗੱਲਾਂ ਰਹਿ ਗਈਆਂ ਨਹੀਂ। ਸਾਡੇ ਵੇਲੇ ਹੁੰਦਾ ਸੀ ਇਹ ਪਹਿਲਾਂ, ਜਦੋਂ ਅਸੀਂ ਸਾਡੇ ਬੱਸ ਸਟੈਂਡ ਦੇ ਸਾਹਮਣੇ ਲੁਧਿਆਣੇ ਦਫ਼ਤਰ ਹੁੰਦੇ ਸੀ, ਮਤਲਬ ਹਰਚਰਨ ਗਰੇਵਾਲ ਜੀ ਅਤੇ ਕਰਨੈਲ ਗਿੱਲ, ਕੁਲਦੀਪ ਮਾਣਕ, ਬਾਅਦ 'ਚ ਛਿੰਦਾ ਜੀ ਵੀ ਆ ਗਏ ਵਿੱਚ ਹੈ, ਰੰਗੀਲਾ ਜੱਟ।
ਹੂੰ ਹੂੰ ਹੂੰ।
ਉਦੋਂ ਇਹੋ ਜਿਹੀਆਂ ਮਹਿਫਲਾਂ ਲੱਗਦੀਆਂ, ਉਦੋਂ ਮਤਲਬ ਪ੍ਰੇਮ ਭਾਵ ਸੀ ਕਲਾਕਾਰਾਂ ਦਾ, ਉਹ ਖਾ ਪੀ ਲੈਂਦੇ ਸੀ ਰਲ ਕੇ। ਪਰ ਮੈਂ ਡਰਿੰਕਰ ਨਹੀਂ ਰਿਹਾ ਕਦੇ।
ਤੁਸੀਂ ਵੈਸੇ ਮੇਰੇ ਖਿਆਲ ਸੰਗਰੂਰ ਤੋਂ ਤੁਹਾਡਾ ਪਿਛੋਕੜ ਹੈਗਾ ਵਾ, ਲੁਧਿਆਣੇ ਸ਼ਿਫਟ ਹੋ ਗਏ ਤੁਸੀਂ?
ਹਾਂ, ਮੇਰਾ ਪਿੰਡ ਹੈ ਸੰਗਰੂਰ ਦਾ ਲਾਸਟ ਪਿੰਡ ਹੈ ਪਟਿਆਲੇ ਦੀ ਹੱਦ 'ਤੇ।
ਹੂੰ।
ਹਾਂ ਜੀ, ਬਖਤ।
ਤੇ ਤੁਸੀਂ ਲੁਧਿਆਣੇ ਸ਼ਿਫਟ ਕਦੋਂ ਹੋ ਗਏ ਸੀਗੇ? ਉਦੋਂ ਕਲਾਕਾਰੀ ਵਾਲੀ ਹੋਏ ਸੀ ਜਾਂ ਉਸ ਤੋਂ ਪਹਿਲਾਂ ਹੀ ਹੋ ਗਏ ਸੀਗੇ?
ਨਹੀਂ ਨਹੀਂ, ਕਲਾਕਾਰੀ ਵਾਸਤੇ ਹੀ ਆਇਆ ਸੀ ਮੈਂ। ਦੇਖੋ ਜੀ, ਹੋਰ ਤਾਂ ਲੁਧਿਆਣੇ ਆਉਣ ਦਾ ਕੋਈ ਰੀਜ਼ਨ ਹੀ ਨਹੀਂ ਸੀਗਾ।
ਹੂੰ ਹੂੰ
ਮੈਂ ਉਦੋਂ ਛੋਟਾ ਜਿਹਾ ਸੀ, 1976 'ਚ, 24 ਜੂਨ 1976 ਮੇਰੇ ਯਾਦ ਹੈ।
ਹੂੰ। ਪੂਰਾ ਹਾਲੇ ਡੇਟ ਯਾਦ ਆ।
ਹਾਂ, ਅਤੇ ਮੈਂ ਉਦੋਂ ਬਸ ਨਿੱਕਾ ਜਾਂਦਾ ਭੱਜ ਆਇਆ ਸੀ, ਫਕੀਰ ਹੋ ਗਿਆ ਸੀ ਇਸ ਕੰਮ ਲਈ, ਗਾਉਣ ਵਾਸਤੇ ਹੀ। ਇਹ ਸ਼ਹਿਰ ਨੂੰ ਸਲਾਮ ਹੈ, ਸਲੂਟ ਵੀ ਹੈ। ਔਰ ਉਦੋਂ ਇਹ ਲੋਕ ਗਾਇਕੀ ਦਾ ਮੱਕਾ ਸਮਝਿਆ ਜਾਂਦਾ ਸੀ, ਕਿਉਂਕਿ ਜਿਹੜੇ ਮੈਂ ਕਲਾਕਾਰਾਂ ਦੀ ਗੱਲ ਕਰਕੇ ਹਟਿਆ ਵੀ ਫਰਜ਼ ਕਰੋ ਯਮਲਾ ਜੱਟ ਜੀ ਸਭ ਤੋਂ ਸਿਰਮੌਰ ਗਾਇਕ ਸੀਗੇ ਇੱਥੇ ਦੇ, ਚਾਂਦੀ ਰਾਮ ਜੀ ਇੱਥੇ ਹੀ ਰਹਿੰਦੇ ਸੀਗੇ।
ਲੁਧਿਆਣੇ ਨੂੰ।
ਫਿਰ ਉਹਨਾਂ ਤੋਂ ਬਾਅਦ ਜਿਵੇਂ ਗਰੇਵਾਲ ਸਾਹਿਬ ਹੋ ਗਏ, ਕਰਨੈਲ ਗਿੱਲ ਹੈ ਜੀ, ਪੋਲੀ ਪੰਮੀ, ਕੁਲਦੀਪ ਮਾਣਕ, ਇਹ ਸਾਰੇ ਲੁਧਿਆਣੇ ਹੀ ਟਿਕੇ ਹੋਏ ਸੀ। ਪੂਰੇ ਦੁਨੀਆ ਦੇ ਵਿੱਚ ਉਦੋਂ ਹੋਰ ਕਿਤੇ ਗਾਇਕ ਨਹੀਂ ਸੀ ਪੰਜਾਬੀ ਹੁੰਦੇ। ਅੱਜ ਕੱਲ੍ਹ ਮੀਡੀਆ ਦਾ ਤਾਂ ਕੋਈ ਯੁੱਗ ਹੀ ਨਹੀਂ ਸੀ, ਮੀਡੀਆ ਤਾਂ ਹੈ ਹੀ ਨਹੀਂ ਸੀ ਕਿਤੇ, ਅਤੇ ਮੀਡੀਆ ਤਾਂ ਸਾਡੀ ਗੱਲ ਹੀ ਨਹੀਂ ਸੀ ਕਰਦਾ। ਇਕੱਲੇ ਅਖਬਾਰ ਹੁੰਦੇ ਸੀ, ਉਹ ਸਾਡੀ ਗੱਲ ਹੀ ਨਹੀਂ ਸੀ ਕਰਦੇ। ਇਹ ਤਾਂ ਬਾਅਦ 'ਚ ਐਡਾਂ ਉੱਡਾਂ ਚੱਲਣ ਲੱਗੀਆਂ ਤਾਂ ਜਾ ਕੇ ਮਿਕਸਅਪ ਹੋਇਆ ਕੰਮ। ਪਹਿਲਾਂ ਤਾਂ ਮਤਲਬ ਇਸ ਖੇਤਰ ਨੂੰ ਬੜੇ ਅਜੀਬ ਜਿਹੇ ਢੰਗ ਨਾਲ ਹੀ ਦੇਖਿਆ ਜਾਂਦਾ ਸੀਗਾ।
ਕਿਉਂ, ਇਹ ਰੀਜ਼ਨ ਕੀ ਲੱਗਦਾ ਕਿ ਅਜੀਬ ਢੰਗ ਨਾਲ ਦੇਖਦੇ ਸੀਗੇ?
ਨਹੀਂ, ਕੁਛ ਨਹੀਂ, ਕੁਛ ਲੋਕਾਂ ਦੇ ਭਰਮ ਸੀਗਾ ਵੀ ਕਲਾਕਾਰ, ਮੈਂ ਹੁਣ ਕਾਹਨੂੰ ਉਹ ਸ਼ਬਦ ਕਹਿਣਾ
ਹੂੰ
ਵੀ ਇਹ ਮਾੜੇ ਹੁੰਦੇ ਹੈ, ਬਸ਼ਰਤੇ ਕਿ ਕਿਉਂਕਿ ਮਿਕਸਅਪ ਨਹੀਂ ਸੀਗੇ ਲੋਕਾਂ ਦੇ ਨਾਲ ਕਲਾਕਾਰ, ਉਹਦਾ ਬੜਾ ਮੈਂ ਸਮਝਦਾ ਫੈਕਟਰ ਆ।
ਹੂੰ ਹੂੰ
ਇਹ ਤਾਂ ਹੁਣ ਜਿਵੇਂ ਮਿਲਵਰਤਨ ਲੱਗੇ ਆ, ਸਮਝਣ ਲੱਗੇ ਇੱਕ ਦੂਸਰੇ ਨੂੰ, ਹੈਂ ਜੀ। ਜਿਹਨਾਂ ਪਰਿਵਾਰਾਂ 'ਚ ਬੱਚੇ ਬੱਚੀਆਂ 'ਚ ਜਾਈਦਾ, ਉਹਨਾਂ ਨੂੰ ਪਤਾ ਲੱਗਦਾ ਵੀ ਇਹ ਕੰਮ ਕੋਈ ਹੋਰ ਕਰਦੇ, ਵਿੱਚੋਂ ਆਤਮਾ ਕੁਛ ਹੋਰ ਹੈ ਇਹਨਾਂ ਲੋਕਾਂ ਦੀ।
ਹੂੰ
ਖਾਸ ਕਰਕੇ ਮੇਰਾ ਜਿਹੜਾ ਬਣਿਆ ਹੋਇਆ ਪਬਲਿਕ ਦੇ ਮੇਰੀ ਦੇ ਵਿੱਚ ਤਿੰਨ ਤਿੰਨ ਟਰਮਾਂ ਹੋ ਗਈਆਂ,
ਹੂੰ
ਤੀਜੀ ਤੀਜੀ ਟਰਮ ਹੈ। ਜਿਨ੍ਹਾਂ ਦੇ ਦਾਦੇ ਦੇ ਵਿਆਹ 'ਚ ਗਿਆ ਸੀ, ਹੁਣ ਪੋਤਿਆਂ ਦੇ ਵਿਆਹ 'ਚ ਗਾ ਰਹੇ ਹੈ।
ਹੂੰ ਹੂੰ
ਮਤਲਬ ਉਹ ਬੰਦੇ ਨੂੰ ਬਹੁਤ ਕੁਝ ਸਮਝ ਆਉਂਦੇ ਆ ਉਦੋਂ ਨਾ, ਪਬਲਿਕ ਨੂੰ ਪਤਾ ਲੱਗ ਜਾਂਦਾ ਵੀ ਕਿਹੋ ਜਿਹੀ ਸ਼ਖਸੀਅਤ ਹੈ ਇਹ, ਕਿਹੋ ਜਿਹੇ ਲੋਕ ਨੇ।
ਹੂੰ।
ਸੋ
ਤੁਸੀਂ ਇੱਕ ਗੈਟਅਪ ਦੀ ਗੱਲ ਕਰ ਰਹੇ ਸੀ ਆਪਾਂ ਵੀ ਗੈਟਅਪ ਜਿਹੜਾ ਸਟੇਜ 'ਤੇ ਚੜ੍ਹਦੇ ਸੀ ਪਾ ਕੇ, ਚਾਦਰਾ ਲਾਇਆ ਹੋਇਆ ਹੈ, ਹੈ ਨਾ, ਪੂਰਾ ਚੰਗੀ ਤਰ੍ਹਾਂ ਤੁਰਲਾ ਛੱਡਿਆ ਹੋਇਆ ਵਾ, ਵੀ ਇਹ ਤੁਸੀਂ ਸ਼ੁਰੂਆਤ ਕੀਤੀ ਸੀਗੀ ਇਹ?
ਹਾਂ ਹਾਂ ਹਾਂ, ਜੀ ਜੀ ਜੀ। ਨਹੀਂ ਦੇਖੋ, ਚਾਦਰਾ ਕੁੜਤਾ ਤਾਂ ਪੰਜਾਬੀ ਲੋਕ ਗਾਇਕੀ ਦਾ ਪਹਿਰਾਵਾ ਹੈ।
ਹੂੰ
ਪਹਿਲੇ ਦਿਨੋਂ ਸਾਡੇ ਜਦੋਂ ਰਿਕਾਰਡ ਵਗੈਰਾ ਵੀ ਨਹੀਂ ਸੀ ਹੁੰਦੇ, ਮੇਲਿਆਂ ਵਗੈਰਾ 'ਚ ਇਹ ਢਾਡੀ ਵਗੈਰਾ, ਕਵੀਸ਼ਰ ਵਗੈਰਾ ਗਾਉਂਦੇ ਸੀ, ਉਹ ਵੀ ਸ਼ਮਲੇ ਵਾਲੀ ਪੱਗ ਬੰਨ੍ਹਦੇ ਸੀ, ਚਾਦਰੇ ਕੁੜਤੇ ਹੁੰਦੇ ਸੀ।
ਹੂੰ ਹੂੰ ਹੂੰ
ਪਹਿਰਾਵਾ ਤਾਂ ਇਹ ਮੁੱਦਤਾਂ ਤੋਂ ਹੀ ਹੈ, ਗਾਇਕੀ ਦੇ ਨਾਲ ਨਾਲ ਹੀ ਹੈ, ਪਰ ਇਹ 'ਚ ਇੱਕ ਮੈਂ ਵਿਲੱਖਣਤਾ ਲਿਆਂਦੀ, ਮੇਰੇ ਅਤੇ ਦਿਲਜੀਤ ਦੀ ਇੱਕ ਦੇਣ ਹੈ, ਜਿਹੜਾ ਸਾਡਾ ਡਰੈਸ ਕੋਡ ਹੈ।
ਹੂੰ ਹੂੰ
ਦੁਨੀਆ 'ਚ ਜਿਹੜਾ ਇੱਕੋ ਜਿਹੇ ਕੱਪੜੇ ਪਾਉਣ ਦਾ ਰਿਵਾਜ ਚਲਾਇਆ, ਉਹ ਹਾਕਮ ਬਖਤੜੀ ਵਾਲੇ ਅਤੇ ਦਲਜੀਤ ਕੌਰ ਨੇ ਚਲਾਇਆ। ਅੱਜ ਤਾਂ ਫਿਲਮਾਂ ਤੱਕ ਕੀ, ਮਤਲਬ ਹੁਣ ਤਾਂ ਵਿਆਹ ਵਾਲੇ ਮੁੰਡੇ ਕੁੜੀਆਂ ਵੀ ਇੱਕੋ ਜਿਹੇ ਸੂਟ ਸਵਾਉਣ ਲੱਗ ਗਏ।
ਹੂੰ
ਇਹ ਮੇਰੀ ਦੇਣ ਹੈ। ਪਹਿਲਾਂ ਪਹਿਲਾਂ ਤਾਂ ਮੈਨੂੰ ਮਜ਼ਾਕ ਕਰਦੇ ਹੁੰਦੇ ਸੀ ਕਲਾਕਾਰ ਬਹੁਤ, ਕਹਿਣਾ ਤੁਸੀਂ ਭੈਣ ਭਰਾ ਹੋ
ਹੂੰ ਹੂੰ। ਅੱਛਾ।
ਅਤੇ ਬਸ ਇਸ ਤਰ੍ਹਾਂ ਦਾ। ਇਹ ਜ਼ਰੂਰ ਮੇਰਾ ਸਾਡੇ ਹਿੱਸੇ ਆਉਂਦਾ
ਹੂੰ। ਇਹ ਦੋ ਜਣਾ ਦੋ ਜਿਹੜੀ ਡਿਊਟ Song ਹੁੰਦੇ ਨੇ ਜਿਹੜੇ, ਹੈ ਨਾ, ਉਹਨਾਂ ਦੇ ਵਿੱਚ ਵੀ ਕਹਿੰਦੇ ਵੀ ਬਹੁਤ ਰੋਕਿਆ ਜਾਂਦਾ ਸੀਗਾ, ਵੀ ਸੋਚਿਆ ਜਾਂਦਾ ਸੀਗਾ ਵੀ ਇਹ ਨਹੀਂ ਹੋਣੇ ਚਾਹੀਦੇ ਹੈਗੇ, ਸਿੰਗਲ ਬੰਦਾ ਹੀ ਗਾਉਂਦਾ ਹੁੰਦਾ ਸੀਗਾ ਹਮੇਸ਼ਾ, ਸਿੰਗਲ ਟਰੈਕ ਆਉਂਦੇ ਹੁੰਦੇ ਸੀਗੇ ਜਾਂ ਕੈਸਟ ਆਉਂਦੀ ਹੁੰਦੀ ਸੀ।
ਜੀ। ਨਹੀਂ ਖੈਰ ਚੱਲਦੇ ਤਾਂ ਦੁਗਾਣੇ ਬਹੁਤ ਰਹੇ, ਪਬਲਿਕ 'ਚ ਤਾਂ ਪ੍ਰਵਾਨਗੀ ਰਹੀ ਹੈ ਬਹੁਤ ਵੱਡੀ।
ਹੂੰ
ਮਤਲਬ ਯਮਲਾ ਜੱਟ ਜੀ ਸੋਲੋ ਗਾਉਂਦੇ ਸੀ, ਓਡਾ ਹੀ ਬੜਾ ਮੁਕਾਮ ਉਸਤਾਦ ਚਾਂਦੀ ਰਾਮ ਚਾਂਦੀ ਅਤੇ ਸ਼ਾਂਤੀ ਦੇਵੀ ਦਾ ਲੈ ਜਾ ਛੱਲੀਆਂ ਭਨਾਨੀ ਦਾਣੇ ਦਾ ਬਰਾਬਰ ਚੱਲਦਾ ਸੀਗਾ।
ਹੂੰ ਹੂੰ
ਇਸ ਤਰ੍ਹਾਂ ਨਹੀਂ ਸੀਗਾ ਵੀ ਦੁਗਾਣੇ ਲੋਕਾਂ ਵੱਲੋਂ ਦੁਗਾਣਾ ਸੀ। ਹਾਂ, ਕੁਛ ਅਦਾਰੇ ਜਿਵੇਂ ਸਾਡਾ ਦੂਰਦਰਸ਼ਨ ਕੇਂਦਰ ਹੈ, ਵੀ ਇੱਥੇ ਪਹਿਲਾਂ ਤੋਂ ਗਾਣਾ ਗਾਇਕੀ ਗਾਉਣ ਹੀ ਨਹੀਂ ਸੀ ਦਿੰਦੇ।
ਹੂੰ ਦੂਰਦਰਸ਼ਨ ਦੇ ਉੱਤੇ?
ਹਾਂ, ਦੂਰਦਰਸ਼ਨ 'ਤੇ। ਉਹ ਸਮਝਦੇ ਸੀ ਵੀ ਸ਼ਾਇਦ ਵਲਗੈਰਿਟੀ ਵਾਲੇ ਲੋਕ ਨੇ ਇਹ।
ਹੂੰ
ਮੈਂ ਸਭ ਤੋਂ ਪਹਿਲਾਂ ਦੋਗਾਣਾ ਉੱਥੇ ਫਿਰ ਹੀਰ ਰਾਂਝੇ ਦਾ ਮੇਰਾ ਡਿਊਟ Song ਹੈ, ਕਾਫੀ ਫੇਮਸ ਰਿਹਾ ਆਪਣੇ ਜ਼ਮਾਨੇ 'ਚ, 96 'ਚ।
ਹੂੰ ਹੂੰ
ਕੱਢ ਕੇ ਬਗਾਨਾ ਪੁੱਤ ਮਾਰਿਆ ਹੁੰਦਾ ਜਿਵੇਂ ਮੱਖਣ 'ਚੋਂ ਵਾਲ ਨਹੀਂ, ਹੈਂ ਚੰਗਾ ਮੁੱਲ ਪਾਇਆ ਸਾਡਾ ਹੀਰੀਏ, ਮੱਝੀਆਂ ਚਰਾ ਕੇ 12 ਸਾਲੀ। ਇਹ ਸਭ ਤੋਂ ਪਹਿਲਾਂ ਦੋਗਾਣਾ ਦੂਰਦਰਸ਼ਨ ਤੋਂ। ਉਸ ਤੋਂ ਬਾਅਦ ਫਿਰ ਪ੍ਰਵਾਨਗੀ ਦੋਗਾਣਾ ਗਾਇਕੀ ਨੂੰ ਮਿਲਦੀ ਹੈ। ਇਸ ਤਰ੍ਹਾਂ ਦਾ ਕੁਛ ਦੌਰ ਰਿਹਾ।
ਹੂੰ। ਜਿਹੜਾ 90s ਦਾ ਦੌਰ ਰਿਹਾ ਵਾ, ਉਹਦੇ ਵਿੱਚ ਕਹਿੰਦੇ ਵੀ ਖਾੜਕੂਵਾਦ ਵੀ ਬਹੁਤ ਸੀਗਾ। ਉਸ ਵੇਲੇ ਅਖਾੜੇ ਵੀ ਘੱਟ ਗਏ ਸੀਗੇ, ਵਿਆਹਾਂ ਸ਼ਾਦੀਆਂ ਦੇ ਵਿੱਚ ਲੋਕ ਵੀ ਘੱਟ ਜਾਂਦੇ ਸੀਗੇ, ਤਾਂ ਉਦੋਂ ਵੀ ਇਫੈਕਟ ਪਿਆ ਹੋਣਾ, ਉਦੋਂ ਵੀ ਇਹ ਚੱਲਦੇ?
ਹਾਂਜੀ ਹਾਂਜੀ ਹਾਂਜੀ। ਨਹੀਂ, ਫਰਕ ਤਾਂ ਦੇਖੋ ਪੈਂਦਾ ਹੀ ਹੈ, ਮੂਵਮੈਂਟ ਦਾ ਕੋਈ ਵੀ ਹੈ, ਅਸਰ ਅੰਦਾਜ਼ ਹੁੰਦੀ ਹੈ। ਉਦੋਂ ਬਹੁਤ ਬਹੁਤ ਵੱਡਾ ਅਸਰ ਪਿਆ ਗਾਇਕੀ 'ਤੇ। ਪਰ ਮੈਂ ਜਿੱਥੋਂ ਤੱਕ ਸਮਝਦਾ ਵੀ ਚੰਗਾ ਕੰਮ ਕਰਨ ਵਾਲੇ ਬੰਦੇ ਨੂੰ, ਚੰਗੇ ਲਫ਼ਜ਼ਾਂ ਵਾਲੇ ਨੂੰ ਇਸ ਸੰਸਾਰ 'ਚ ਕਿਤੇ ਵੀ ਕੋਈ ਖਤਰਾ ਨਹੀਂ।
ਹੂੰ
ਮੈਂ ਰੈਗੂਲਰ ਉਸ ਦੌਰ 'ਚ ਕੰਮ ਕੀਤਾ, ਰੈਗੂਲਰ ਕੰਮ ਕਰਦੇ ਰਹੇ। ਹੋਰ ਵੀ ਸਾਡੇ ਭੈਣ ਭਰਾ ਬਹੁਤੇ, ਪਰ ਮੈਂ ਤਾਂ ਇੱਕ ਵਾਰ ਤਾਂ ਇਹੋ ਜਿਹਾ ਸਮਾਂ ਆ ਗਿਆ ਸੀ ਵੀ ਕਲਾਕਾਰ ਸਾਰੇ ਬੋਰਡ ਲਾ ਕੇ ਘਰਾਂ ਨੂੰ ਚਲੇ ਗਏ ਸੀ।
ਹੂੰ
ਇਕੱਲੇ ਬੱਸ ਸਟੈਂਡ ਦੇ ਸਾਹਮਣੇ ਹਾਕਮ ਬਖਤੜੀ ਵਾਲੇ ਅਤੇ ਦਲਜੀਤ ਕੌਰ ਦਾ ਬੋਰਡ ਲੱਗ ਗਿਆ ਸੀ। ਇਹ ਇਤਿਹਾਸ ਹੈ, ਤੁਸੀਂ ਕੱਢ ਲਿਓ, ਤੁਸੀਂ ਦੇਖਿਆ ਵੀ ਹੋਣਾ ਆਪਣੇ ਫਾਦਰ ਉਹਨਾਂ ਨਾਲ।
ਹੂੰ ਜੀ।
ਇਹ ਦੌਰ ਵੀ ਰਿਹਾ, ਪਰ ਮੈਂ ਰੈਗੂਲਰ ਉਹਨਾਂ ਦਿਨਾਂ 'ਚ ਵੀ ਕੰਮ ਕੀਤਾ, ਕਿਉਂਕਿ ਟਿਕਾਊ ਮੈਂ ਪਰਿਵਾਰਾਂ ਦੀਆਂ ਗੱਲਾਂ ਕਰਦਾ, ਸਭਤਾ ਦੀ ਬਾਤ ਪਾਉਂਦਾ, ਸਾਡੇ ਨੋਕ ਝੋਂਕ, ਹਾਸਾ ਠੱਠਾ, ਦੁੱਖ ਸੁੱਖ ਆਪਣੇ ਗੀਤਾਂ 'ਚ ਉਭਾਰਦਾ।
ਹੂੰ
ਇਸ ਗੱਲ ਕਰਕੇ ਮੇਰੇ 'ਤੇ ਕਾਫੀ ਘੱਟ ਅਸਰ ਰਿਹਾ ਉਹਦਾ।
ਹੂੰ। ਅੱਛਾ, ਕਹਿੰਦੇ ਵੀ ਕਲਾਕਾਰੀ 'ਚ ਪੈਸਾ ਬਹੁਤ ਹੈ, ਇਹ ਚੀਜ਼ ਮੰਨਦੇ ਹੋ ਕਿ ਅੱਜ ਕੱਲ੍ਹ ਦੇ ਕਲਾਕਾਰ ਜਿਵੇਂ ਗਾਉਂਦੇ ਨੇ ਪੈਸਾ ਵੱਧ ਕਮਾ ਰਹੇ ਆ, ਪਹਿਲਾਂ ਵਾਲੇ ਇੰਨਾ ਨਹੀਂ ਕਮਾ ਰਹੇ ਸੀਗੇ, ਕਿ ਪਹਿਲਾਂ ਵੀ ਸੀਗਾ?
ਨਹੀਂ ਪਹਿਲਾਂ ਨਹੀਂ ਪਹਿਲਾਂ ਤਾਂ ਕੋਈ ਵਿਚਾਰੇ ਸਿੱਧੇ ਸਾਦੇ ਲੋਕ ਸੀ, ਪੇਮੈਂਟਾਂ ਪੂਮਟਾਂ ਇੰਨੀਆਂ ਨਹੀਂ ਸੀ ਲੈਂਦੇ।
ਹੂੰ।
ਹਜ਼ਾਰਾਂ 'ਚ ਪੇਮੈਂਟ ਰਹੀ ਯਾਰ ਸਾਡੀ ਹੁਣ ਤੱਕ।
ਮੈਕਸੀਮਮ ਕਿੰਨੀ ਤੱਕ ਦੀ?
ਮਤਲਬ ਸਾਡੇ ਜਿਹੜੇ ਮੇਨ ਕਲਾਕਾਰ ਸੀਗੇ, ਵੱਧ ਤੋਂ ਵੱਧ ਉਦੋਂ 3500 ਰੁਪਇਆ ਚਾਰਜ ਕਰਦੇ ਸੀਗੇ ਅੱਤਵਾਦ ਦੇ ਦੌਰ 'ਚ ਵੀ।
ਹੂੰ
ਜਿਵੇਂ ਮੁਹੰਮਦ ਸਦੀਕ ਸਾਹਿਬ ਹੈ, ਅਮਰ ਸਿੰਘ ਚਮਕੀਲਾ ਅਤੇ ਅਮਰਜੋਤ ਹੁੰਦੇ ਸੀ, ਮਾਣਕ ਸਾਹਿਬ ਹੁੰਦੇ ਸੀਗੇ। ਬਸ ਤਕਰੀਬਨ ਇੱਥੇ ਕੁ ਪੇਮੈਂਟ 3500 'ਤੇ ਟਿਕੀ ਹੋਈ ਸੀ।
ਹੂੰ
ਹੁਣ ਤਾਂ 35-35 ਲੱਖ, ਹੁਣ ਤਾਂ ਕਰੋੜਾਂ 'ਚ ਵੀ ਹੈਗੇ ਨੇ ਸਾਡੇ। ਅਤੇ ਇਹ ਹੈ ਵੀ ਪੈਸੇ ਦਾ ਦੌਰ ਹੈ ਜਿਹੜਾ ਹੁਣ ਹੀ ਆਇਆ। ਸਾਡੇ ਉਦੋਂ ਕਲਾਕਾਰਾਂ ਦਾ ਮੈਂ ਸਮਝਦਾ ਵੀ ਮੁੱਲ ਵੀ ਨਹੀਂ ਸੀ ਵੱਟਦੇ ਕਲਾ ਦਾ।
ਹੂੰ
ਹੁਣ ਬਿਜ਼ਨਸਮੈਨ ਹੋ ਗਏ, ਹੁਣ ਸ਼ਾਰਪ ਹੋ ਗਈ ਦੁਨੀਆ ਬਹੁਤ ਜ਼ਿਆਦਾ। ਅਸੀਂ ਤਾਂ ਲੋਕ ਪਬਲਿਕ ਨੂੰ ਆਪਣੇ ਨੂੰ ਸਾਡੇ ਸਰੋਤੇ ਜਾਂ ਬਿਜ਼ਨਸ ਦੇ ਤੌਰ 'ਤੇ ਥੋੜ੍ਹੀ ਦੇਖਦੇ ਹਾਂ। ਅਸੀਂ ਤਾਂ ਸਾਡੇ ਧੀ ਪੁੱਤ ਸਮਝ ਕੇ, ਸਾਡੇ ਭੈਣ ਭਰਾ ਸਮਝ ਕੇ ਉਹਨਾਂ 'ਚ ਆਉਂਦੇ ਜਾਂਦੇ ਹਾਂ ਅਤੇ ਉਹਨਾਂ ਨੂੰ ਇਹੀ ਨਹੀਂ ਸਾਡਾ ਆਦਤ ਹੁੰਦੀ ਵੀ ਫਟਾਫਟ ਲੁੱਟ ਲਈਏ, ਫਟਾਫਟ ਪੈਸੇ ਕਮਾ ਲਈਏ। ਇੱਦਾਂ ਦਾ ਸਾਡੇ ਉਦੋਂ ਦੌਰ ਨਹੀਂ ਸੀਗਾ, ਠੀਕ ਠੀਕ ਹੀ ਸੀਗੇ
ਹੂੰ ਹੂੰ। ਅੱਛਾ, ਉਦੋਂ ਕਹਿੰਦੇ ਵੀ ਜਾਂਦੇ ਸੀ ਸ਼ੋਅ ਲਾਉਣ, ਪਰਿਵਾਰ ਦੇ ਨਾਲ ਬਹਿੰਦੇ ਵੀ ਸੀ, ਰੋਟੀ ਵੀ ਖਾਧੀ ਜਾਂਦੀ ਸੀ, ਆਰਾਮ ਦੇ ਨਾਲ ਲਾਇਆ ਜਾਂਦਾ ਸੀ ਸ਼ੋਅ, ਹੈ ਨਾ?
ਸਭ ਕੁਛ। ਹਾਂਜੀ, ਹੁਣ ਵੀ ਹੈ, ਹੁਣ ਵੀ ਇੱਦਾਂ ਹੀ ਹੈ।
ਹੂੰ
ਅਸੀਂ ਲੋਕ ਤਾਂ ਹੁਣ ਵੀ ਇੱਦਾਂ ਹੀ ਹੈ।
ਹੂੰ
ਇਹ ਤਾਂ ਹੁਣ ਆ ਗਏ ਬਾਉਂਸਰਾਂ ਵਾਲੇ, ਪਤਾ ਨਹੀਂ ਕਿੱਥੋਂ ਆ ਗਏ। ਠੀਕ ਹੈ ਨਾ? ਜਦੋਂ ਦੇਖੋ ਗੁਰਦੀਪ ਜੀ, ਜਦੋਂ ਅਜੀਬ ਗਾਇਕੀ ਹੋਊਗੀ ਜਦੋਂ ਅਜੀਬ ਤਰ੍ਹਾਂ ਦੇ ਗਾਣੇ ਹੋਣਗੇ, ਉਕਸਾਊ, ਭੜਕਾਊ, ਮਰਵਾਊ, ਉਦੋਂ ਫਿਰ ਖਤਰਾ ਤਾਂ ਹੋਊਗਾ ਹੀ। ਗਲਤ ਕੰਮ ਕਰਨ ਦਾ ਫਿਰ ਖਤਰਾ ਤਾਂ ਹੁੰਦਾ ਹੀ ਹੈ।
ਹੂੰ
ਫਿਰ ਬਾਉਂਸਰ ਰੱਖਣੇ ਪੈਂਦੇ ਸਾਨੂੰ ਤਾਂ। ਸਾਡਾ ਤਾਂ ਸਾਰਾ ਪੰਜਾਬ ਹੀ ਬਾਉਂਸਰ ਹੈ। ਸਾਡੇ ਨਾਲ ਤਾਂ ਅੱਜ ਤੱਕ ਕਦੇ ਦੇਖਿਆ ਤੁਸੀਂ?
ਹੂੰ
ਨੈੱਟ 'ਤੇ ਚੈੱਕ ਕਰ ਲਓ, ਹਜ਼ਾਰਾਂ ਹਜ਼ਾਰਾਂ ਅਖਾੜੇ ਪਏ ਨੇ ਲੋਕਾਂ ਦੇ ਪਾਏ ਹੋਏ। ਮੈਂ ਆਪ ਤਾਂ ਕਦੇ ਐਡ ਊਡ ਕਰਦਾ ਨਹੀਂ, ਅਤੇ ਤੁਸੀਂ ਦਿਖਾ ਦਿਓ ਕਿਤੇ ਵੀ ਅਸੀਂ ਸਿਕਿਉਰਿਟੀ ਲੈਂਦੇ ਹੋਈਏ ਜਾਂ ਬਾਉਂਸਰ ਵਗੈਰਾ ਰੱਖਦੇ ਹੋਈਏ।
ਹੂੰ
ਮਤਲਬ ਹੀ ਨਹੀਂ ਕੋਈ, ਕਦੇ ਲੋੜ ਹੀ ਨਹੀਂ ਪੈਂਦੀ। ਪਬਲਿਕ ਯਾਰ ਇੰਨੀ ਖੂਬਸੂਰਤ ਹੈ, ਪਬਲਿਕ ਤਾਂ ਸਾਨੂੰ ਦੇਖਣਾ ਚਾਹੁੰਦੀ ਹੈ, ਸਾਨੂੰ ਮਿਲਣਾ ਚਾਹੁੰਦੀ ਹੈ।
ਹੂੰ ਹੂੰ
ਅਸੀਂ ਉਹਨੂੰ ਕੱਟ ਕੱਟ ਮਾਰਦੇ ਹਾਂ, ਅਸੀਂ ਉਹਨਾਂ ਨਾਲ ਹੱਥ ਮਿਲਾ ਕੇ ਰਾਜੀ ਨਹੀਂ, ਅਸੀਂ ਉਹਨਾਂ ਨਾਲ ਫੋਟੋ ਤੱਕ ਕਰਵਾਉਣ ਵਾਸਤੇ ਤਿਆਰ ਨਹੀਂ। ਜਿਹੜੇ ਬੰਦਿਆਂ ਤੋਂ ਲੱਖਾਂ ਰੁਪਏ ਪੇਮੈਂਟ ਲਈ ਜਾ ਰਹੀ ਹੈ, ਉਹਨਾਂ ਨਾਲ ਵੀ ਫੋਟੋ ਨਹੀਂ ਕਰਵਾਈ ਜਾ ਰਹੀ। ਤੁਸੀਂ ਇਹ ਕੀ ਹੈ ਯਾਰ, ਮੇਰੇ ਤਾਂ ਸਾਹਮਣੇ।
ਉਹਦਾ ਤਾਂ ਮੈਨੂੰ ਲੱਗਦਾ ਟਾਈਮ ਇੱਕ ਤਰ੍ਹਾਂ ਬਾਉਂਡਿੰਗ ਬਣਾ ਦਿੱਤੀ ਜਾਂਦੀ ਵੀ ਇੰਨੇ 2 ਘੰਟੇ ਚੱਲਣਾ ਵਾ, 2 ਘੰਟਿਆਂ ਬਾਅਦ ਵੀ ਬਸ ਐਂਡਿੰਗ ਕਰਕੇ ਨਾਲ ਦੀ ਨਾਲ ਨਿਕਲਣ ਦੀ ਕਰਦੇ ਆ ਵੀ ਤੁਸੀਂ ਤਾਂ ਖੜਦੇ ਵੀ ਹੋਵੋਗੇ ਤੁਸੀਂ ਉਦੋਂ।
ਹੂੰ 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 ਹਾਂ ਹਾਂਜੀ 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 ਹਾਂ, ਬਾਉਂਸਰਾਂ ਨਾਲ ਆਉਣਾ ਸਟੇਜ 'ਤੇ ਕਲਾਕਾਰਾਂ 'ਤੇ ਬਾਉਂਸਰਾਂ ਨਾਲ ਹੀ ਨਿਕਲ ਜਾਣਾ।
ਹੂੰ
ਕੋਈ ਮਤਲਬ ਨਹੀਂ ਕਿਸੇ ਨਾਲ, ਕਿਸੇ ਦਾ ਨਾਂ ਤੱਕ ਨਹੀਂ ਲੈਂਦੇ। ਕਿਹਨੇ ਸਾਨੂੰ ਸੱਦਿਆ, ਕਿਹਦੇ ਆਏ ਹੋਏ, ਕੀ ਆ, ਕੀ ਅਜੀਬ ਹੈ ਇਹ, ਕੀ ਪਰੋਸ ਰਹੇ ਹਾਂ ਅਸੀਂ, ਆਉਣ ਵਾਲੀਆਂ ਨਸਲਾਂ ਨੂੰ ਕੀ ਸਮਝਾ ਰਹੇ ਹਾਂ ਅਸੀਂ? ਇਹ ਸਾਡਾ ਸੱਭਿਆਚਾਰ ਹੈ, ਇਹ ਵਡੱਪਣ ਹੈ ਜਾਂ ਤੁਸੀਂ ਕਹਿੰਦੇ ਹੋ ਵੀ ਬਹੁਤ ਆਪਣੇ ਆਪ ਨੂੰ ਪੀਕ 'ਤੇ ਸਮਝਦੇ, ਕੋਈ ਆਦਰ ਮਾਣ ਹੈ ਇੱਕ। ਤੁਸੀਂ ਪੇਮੈਂਟ ਜਿੰਨੀ ਮਰਜ਼ੀ ਲਓ, ਪਰ ਦੁਨੀਆ ਨਾਲੋਂ ਕੱਟ ਕੇ ਥੋੜ੍ਹੀ ਯਾਰ। ਕਲਾਕਾਰ is public property.
ਹੂੰ
ਕਲਾਕਾਰਾਂ 'ਤੇ ਹੱਕ ਹੁੰਦਾ ਪਬਲਿਕ ਦਾ। ਪਬਲਿਕ ਚਾਹੁੰਦੀ ਹੈ ਵੀ ਸਾਡਾ ਕਲਾਕਾਰ ਕਿਹੋ ਜਿਹਾ ਹੋਵੇ, ਇਹ ਕਿਵੇਂ ਮਿਲੇ, ਕਿਵੇਂ ਗੱਲਬਾਤ ਕਰੇ, ਕਿਵੇਂ ਸਾਡੇ 'ਚ ਬੈਠੇ। ਸਭ ਤਹਿਸ ਨਹਿਸ ਹੋ ਗਿਆ, ਇਹ ਫਰਕ ਪਿਆ।
ਸਿਸਟਮ ਹਿੱਲ ਗਿਆ ਸਾਰਾ।
ਹਾਂ,
ਅੱਛਾ, ਕੁਲਦੀਪ ਮਾਣਕ ਜੀ ਦੇ ਨਾਲ ਤੁਹਾਡੇ ਕਿਵੇਂ ਦੇ ਸੁਭਾਅ ਸੀਗਾ?
ਬਹੁਤ ਵਧੀਆ। ਮੈਂ ਉਹਨਾਂ ਦੇ ਨਾਲ ਰਿਹਾ, ਮੈਂ ਉਹਨਾਂ ਦਾ ਬੁਕਿੰਗ ਕਲਰਕ ਰਿਹਾ, ਮੈਂ ਉਹਨਾਂ ਦਾ ਆਫਿਸ ਸੰਭਾਲਦਾ ਰਿਹਾ।
ਹੂੰ
ਹਾਂ ਹਾਂ ਹਾਂ, ਉਦੋਂ ਥਰੀਕੇ ਰਹਿੰਦੇ ਸੀ ਅਤੇ ਇਹ ਜਿਹੜੀ ਤੁਹਾਡੀ ਮਾਡਲ ਟਾਊਨ ਵਾਲੀ ਰੇਲਵੇ ਲਾਈਨ ਹੈ।
ਜੀ ਜੀ, ਦੁੱਗਰੀ ਵਾਲੇ ਪਾਸੇ ਜਿਹੜੀ। ਹੂੰ
ਮਤਲਬ ਇਹੋ ਜਿਹੇ ਦੌਰ ਸੀਗੇ। ਹੁਣ ਤੁਸੀਂ ਨਾ ਪੁੱਛੋ ਸੱਚੀਆਂ ਗੱਲਾਂ ਵੀ ਸਾਈਕਲ ਤੱਕ ਨਹੀਂ ਸੀ ਲੈ ਕੇ ਦਿੱਤਾ।
ਹੂੰ
ਮੈਂ ਤੁਰ ਕੇ ਜਾਂਦਾ ਸੀ ਤਰੀਕਿਆਂ ਨੂੰ ਲਾਈਨੋਂ ਲਾਈਨ ਅਤੇ ਤੁਰ ਕੇ ਆਉਂਦਾ ਸੀ। ਪੋਹ ਮੱਘ ਦੇ ਰਾਤਾਂ 'ਚ, ਕਾਲੀਆਂ ਰਾਤਾਂ 'ਚ, ਜਦੋਂ ਡਰ ਲੱਗਦਾ ਸੀ, ਐਡਾ ਐਡਾ ਸਰਕੜਾ ਸਲਵਾੜ ਖੜ੍ਹਾ ਹੁੰਦਾ ਸੀਗਾ, ਵਿੱਚੋਂ ਦੀ ਲੰਘਣਾ ਪੈਂਦਾ ਸੀ।
ਹੂੰ
ਉਹ ਦੌਰ ਦੇਖਿਆ ਸੀ ਮੈਂ ਮਾਣਕ ਸਾਹਿਬ।
ਕੁਲਦੀਪ ਮਾਣਕ ਦੇ ਨਾਲ ਤੁਸੀਂ ਸ਼ੋਅ 'ਚ ਵੀ ਜਾਂਦੇ ਹੋਵੋਗੇ ਫਿਰ ਤਾਂ ਉੱਥੇ ਜੀ?
ਨਹੀਂ, ਸ਼ੋਅ 'ਤੇ ਤਾਂ ਘੱਟ ਬਹੁਤ ਬਾਅਦ 'ਚ।
ਹੂੰ
ਬਾਅਦ 'ਚ ਤਾਂ ਫਿਰ ਅਸੀਂ ਇਕੱਠੇ ਵੀ ਸ਼ੋਅ ਕਰਦੇ ਰਹੇ ਹਾਂ, ਤਾਂ ਵੱਖਰੀ ਗੱਲ ਹੈ। ਪਰ ਪਹਿਲਾਂ ਪਹਿਲਾਂ ਮੈਂ ਪਹਿਲ ਦੀ ਗੱਲ ਕਰਦਾ ਵੀ ਮਾਣਕ ਸਾਹਿਬ ਨਾਲ ਮੈਂ ਪਰਿਵਾਰ 'ਚ ਰਿਹਾ।
ਹੂੰ
ਯੁੱਧਵੀਰ ਮੇਰੇ ਹੱਥਾਂ 'ਚ ਜੰਮਿਆ। ਯੁੱਧਵੀਰ ਨੇ ਸਾਡੀ ਬੀਬੀ 'ਤੇ ਸਰਬਜੀਤ 'ਤੇ ਨਹੀਂ ਇੰਨਾ ਮੂਤਿਆ ਜਿੰਨਾ ਮੇਰੇ 'ਤੇ ਮੂਤਿਆ।
<laughs> ਜਿਵੇਂ ਯੁੱਧਵੀਰ ਦੇ ਹੁਣ ਹਾਲਾਤ ਬਣੇ ਹੋਏ ਨੇ।